ਦੋਸਤੋ ਮਾਨਸਾ ਜ਼ਿਲ੍ਹੇ ਦਾ ਪਿੰਡ ਜਵਾਰਕੇ ਬੈਠੇ ਆ ਇਹ ਜੋ ਮਾਤਾ ਤੁਸੀਂ ਦੇਖ ਰਹੇ ਹੋ ਇਹਦਾ ਪਤੀ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਦੋ ਨੌਜਵਾਨ ਬੇਟੇ ਇਸ ਦੁਨੀਆ ਤੋਂ ਚਲੇ ਗਏ ਇਕੱਲੀ ਰਹਗੀ ਸਹਾਰਾ ਕੋਈ ਨਹੀਂ ਹੈਗਾ ਹੁਣ ਇਹ ਖੁਦ ਬਿਮਾਰ ਰਹਿੰਦੀ ਹੈ ਇਲਾਜ ਦੇ ਚੱਲ ਰਿਹਾ ਹੈ ਹਰ ਮਹੀਨੇ 5000 ਰੁਪਏ ਦੀ ਦਵਾਈ ਆਉਂਦੀ ਹੈ ਰਾਸ਼ਨ ਬਿਨਾ ਵੀ ਬਹੁਤ ਔਖਾ ਕਹਿਣਾ ਹੈ ਕਈ ਵਾਰ ਤਾਂ ਇੱਕ ਵਕਤ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਕਿਉਂਕਿ ਕੋਈ ਸਹਾਰਾ ਨਹੀਂਗਾ ਜੋ ਸਾਰਾ ਪਰਿਵਾਰ ਸੀ ਚਲਾ ਗਿਆ ਇਹ ਪਿੱਛੇ ਜੋ ਦੇਖ ਸਕਦੇ ਹੋ ਇਹ ਸ਼ੈੱਡ ਹੈਗਾ ਇਹਨਾਂ ਨੇ ਇੱਕ ਕਮਰਾ ਬਣਾਇਆ ਸੀਗਾ ਕਮਰੇ ਚ ਪਲਾਸਟਰ ਜੋ ਫਰਸ਼ਾ ਸੀਗਾ ਉਹ ਰਹਿੰਦਾ ਸੀਗਾ ਤੇ ਦੂਸਰਾ ਕਮਰਾ ਸੀਗਾ ਉਹ ਵੀ ਅਧੂਰਾ ਪਿਆ ਇਹਦੇ ਧੀ ਜਵਾਈ ਇਹਨਾਂ ਕੋਲ ਆ ਕੇ ਰਹਿਣ ਲੱਗ ਗਏ ਇਹਨਾਂ ਨੇ ਅਦਾਕਾਰ ਉਹਨਾਂ ਨੂੰ ਦੇ ਦਿੱਤਾ ਹੈ ਹੁਣ ਇਹਨਾਂ ਦੇ ਜੋ 플ਸ਼ ਬਾਥਰੂਮ ਤੁਹਾਨੂੰ ਦਿਖਾ ਦੰਨੇ ਆ ਬਣੇ ਹੋਏ ਨੇ ਉਹ ਵੀ ਸਹਿਯੋਗੀ ਸਜਣਾ ਨੇ ਕਿਸ ਨੇ ਬਣਾ ਕੇ ਦਿੱਤੇ ਸੀਗੇ ਇੱਕ ਤਾਂ ਉਹ ਪਲਾਸਟਰ ਕਰਨੇ ਆ ਤੇ ਇੱਕ ਜਿਹੜਾ ਹੈਗਾ ਕਮਰਾ ਦਾ ਕਮਰੇ ਚ ਫਰਸ਼ ਲਾਉਣਾ ਹਾਂਜੀ ਦੱਸੋ ਕੀ ਕੀ ਆਪਣਾ ਤੁਸੀਂ ਮੰਗ ਕਰਦੋ ਸਸੀ ਕੈ ਜੀ ਇੱਕ ਤਾਂ ਜੀ ਕਵਰੇਜ ਫਰਸ ਵਾਲਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਇੱਕ ਵਾਰ ਸੁਣੋ ਹੋਣੀ ਇੱਕ ਮੇਰਾ ਗੋਡਿਆਂ ਦਾ ਕੰਮ ਕਰਕੇ ਬੈਠਿਆ ਨਹੀਂ ਜਾਂਦਾ ਵੀ ਮੈਨੂੰ ਸ਼ੀਟ ਦੂਜੀ ਹੋਈ ਤੇ ਇੱਕ ਮੇਰੇ ਦਵਾਈ ਜੀ 5000 ਦੀ ਦਵਾਈ ਕਹਿੰਦੇ ਨੇ ਕਿ ਲੁਧਿਆਣੇ ਤੋਂ ਵੀ ਉੱਥੇ ਸ਼ੁਰੂ ਹੋਊਗੀ ਤੇ ਵੀ ਮੈਂ ਕਹਿੰਦੀ ਆਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਉਹ ਵੀ ਦਿਹਾੜੀ ਜੋਤੇ ਵਾਲਾ ਵਿਚਾਰਾ ਉਹ ਤਾਂ ਮੈਂ ਕੱਲੀ ਦੀ ਮਾਰੀ ਨਹੀਂ ਰੱਖ ਲਿਆ ਵੀ ਮੈਂ ਬਿਮਾਰ ਟਵਾ ਅਰੇ ਇੰਨੀ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਮਾੜੀ ਛੇ ਤਰੇ ਦੇ ਦੇ ਕਰੋ ਅੱਛਾ ਫਲਸਟ ਸੀਟ ਲਵਾਉਣੀ ਆ ਦੂਜੀ ਹਾਂਜੀ ਤੇ ਕਮਰੇ ਚ ਫਰਸ਼ ਰਹਿੰਦਾਗਾ ਹਾਂਜੀ ਇੱਕ ਕਮਰੇ ਚ ਫਰਸ਼ ਰਹਿੰਦਾਗਾ ਤੇ ਬਾਥਰੂਮ ਪਲਾਸਟਿਕ ਉਹ ਕਰਨਾ ਅੱਛਾ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਨੂੰ ਕਿੰਨੇ ਸਾਲ ਹੋ ਗਏ ਇਹਨਾਂ ਨੂੰ 12 ਸਾਲ ਹੋ ਗਏ ਅੱਛਾ ਤੇ ਮੁੰਡੇ ਦੇਤੇ ਨੂੰ ਹੋ ਗਏ ਜੀ 7 ਸਾਲ ਇੱਕ ਨੂੰ ਇੱਕ ਨੂੰ ਚਾ ਸੀ ਮਸਾਲ ਲੱਗ ਗਿਆ ਅੱਛਾ ਕਿੰਨੇ ਮੁੰਡੇ ਸੀ ਤੁਹਾਡੇ ਦੋ ਬਟੇ ਸੀ ਦੋਨਾਂ ਦੀ ਡੈਥ ਹੋ ਗਈ ਹਾਂਜੀ ਦੋਨਾਂ ਦੀ ਅੱਛਾ ਤੇ ਹੁਣ ਖੁਦ ਅਸੀਂ ਬਿਮਾਰ ਰਹਿੰਨੇ ਹੋਗੇ ਹਾਂਜੀ ਮੈਂ ਬਿਮਾਰ ਰਹਿੰਦੀ ਹੁਣ ਮੇਰੇ ਤਾਈਆਂ ਜਵਾਈ ਤੇ ਧੀ ਰੱਖੇ ਹੋਏ ਨੇ ਉਹਰੇ ਹੂੰ ਮੈਂ ਤੋ ਆਪ ਤੋ ਬੈਠ ਕੇ ਉੱਠਿਆ ਵੀ ਨਹੀਂ ਸੀ ਜਾਂਦਾ ਹੂੰ ਗੋਡੇ ਵਾਲੇ ਰੁਕਦੇ ਨੇ ਹੂੰ ਹੁਣ ਕਹਿੰਦੇ ਵੀ ਲੁਧਿਆਣੇ ਦਿਖਾਉਣਾਗਾ ਉੱਥੇ 5000 ਰੁਪਏ ਦਵਾਈ ਦਾ ਹਰ ਮਹੀਨੇ ਲੱਗਿਆ ਪਈ ਉਹਥੇ ਕਾਦੇ ਦਾ ਲਾਅ ਸ਼ੁਰੂ ਕਰਨਾ ਸੀ ਵੀ ਉੱਥੇ ਨਾ ਤਾਂ ਟੈਟੂ ਹੋਇਆ ਕਰਨਗੇ ਅੱਛਾ ਹੁਣ ਗੋਡਾ ਹੀ ਦਵਾਈ ਸ਼ੁਰੂ ਕਰਾਉਣੀ ਹੈ ਉੱਥੇ ਹਾਂਜੀ ਨਾ ਟੈਟੂ ਹੋਣਗੇ ਨਾ ਦਵਾਈ ਦੀ ਗੋਡਾ ਨਾਲ ਸ਼ੁਰੂ ਕਰੀਏ ਅੱਛਾ ਹਾਂਜੀ ਤੇ ਇੱਕ ਰਸਨ ਵਾਸਤੇ ਤੁਝ ਕਹਿ ਰਹੇ ਸੀ ਹਾਂਜੀ ਇੱਕ ਵਾਰ ਰਸਨ ਵੀ ਹੱਥ ਵੱਨ ਕੇ ਬੇਨਤੀ ਆ ਵੀ ਇਹਦੇ ਵੀ ਬੱਚੇ ਨਿਆਣੇ ਨੇ ਵਿਚਾਰੇ ਦੇ ਦਿਹਾੜੀ ਜੋਤੇ ਵਾਲਾ ਰਸਨ ਦੇ ਦੋਸਤ ਮਾੜਾ ਮोटा ਹੱਥ ਬਟਮ ਦੇ ਸੀ ਹੁਣ ਬੈਠੋ ਬਟਾ ਆ ਨਹੀਂ ਜਾਂਦਾ ਠੀਕ ਹੈ ਹਾਂਜੀ ਦੋਸਤੋ ਕਿਸੇ ਦਾ ਕਿਸ ਤੋਂ ਮੰਗਣ ਨੂੰ ਜੀ ਨਹੀਂ ਕਰਦਾ ਪਰ ਕਈ ਵਾਰੀ ਹਾਲਾਤ ਅਿਹੇ ਜੇ ਬਣ ਜਾਂਦੇ ਨੇ ਘਰ ਹੀ ਖਾਲੀ ਹੋ ਗਿਆ ੱੱਲੀ ਰਹਿ ਗਈ ਘਰ ਵਾਲਾ ਚਲਾ ਗਿਆ ਮੁੰਡੇ ਚਲੇ ਗਏ ਸੋ ਹੁਣ ਤਾਂ ਰਾਸ਼ਨ ਦੀ ਵੀ ਬਹੁਤ ਜ਼ਰੂਰਤ ਹੈ ਤੇ ਇੱਕ ਜਿਹੜਾ ਇਹਨਾਂ ਦਾ ਥੋੜਾ ਬਹੁਤਾ ਕੰਮ ਅਧੂਰਾ ਪਿਆ फ्लਸ਼ ਬਾਥਰੂਮ ਵਾਲਾ ਤੇ ਕਮਰੇ ਚ ਫਰਸ਼ ਵਾਲਾ ਤਾਂ ਉਸ ਲਈ ਸਹਿਯੋਗ ਕਰਨਾ ਜਿਹੜੇ ਵੀ ਵੀਰ ਦੋਸਤ ਮਿੱਤਰ ਨੂੰ ਫੋਨ ਨੰਬਰ ਚਾਹੀਦਾ ਹੋਇਆ ਆਪਾਂ ਇਹਨਾਂ ਦਾ ਫੋਨ ਨੰਬਰ ਤੁਹਾਨੂੰ ਦੇ ਦਾਂਗੇ ਤੁਸੀਂ ਇਹਨਾਂ ਨਾਲ ਇਹਨਾਂ ਦੇ ਫੋਨ ਤੇ ਸਿੱਧੇ ਤੌਰ ਤੇ ਵੀ ਗੱਲ ਕਰ ਸਕਦੇ